ਮਾਨ ਸਨਮਾਨ ਉਧਰ ਵੀ ਕਰਨਾ ਆ, ਜੋ ਆਪਾਂ ਤੁਹਾਨੂੰ ਡੇਟ ਦੱਸ ਦੇਵਾਂਗੇ ਜਿੱਦਣ ਵੀ ਹੋਈ ਆ। ਤੇ ਬੇਨਤੀ ਆ ਕਿਉਂਕਿ ਅੱਜ ਕੱਲ੍ਹ
ਇਹ ਵੀ ਤਾਂ ਸਾਨੂੰ ਲੁਧਿਆਣੇ ਜਾਣਾ ਪੈਂਦਾ ਸੀ ਤੇ ਉੱਥੇ ਸਾਡੀ ਵਾਰੀ ਨਹੀਂ ਸੀ ਆਉਂਦੀ ਤੇ ਏਰੀਏ ਨੂੰ ਕਵਰ ਕਰਦੇ ਰਹਿੰਦੇ ਸੀ, ਪਰ ਉਸ ਵੇਲੇ ਕੋਈ ਫੈਸਲਾ ਨਹੀਂ ਹੋ ਸਕਿਆ। ਹੋਇਆ ਕਿ ਬਾਅਦ 'ਚ ਅਟਵਾਲ ਸਾਹਿਬ ਨੂੰ ਟਿਕਟ ਫੇਰ ਦੇ ਗਏ ਉਹ ਸਾਡੇ ਕੋਲ।
ਇੰਨੀਆਂ ਗੱਲਾਂ ਕਹਿੰਦੇ ਹੋਏ ਸੰਨੀ ਸਾਹਿਬ ਨੂੰ ਬਹੁਤ ਬਹੁਤ ਮੇਰੇ ਵੱਲੋਂ ਫੇਰ ਵਧਾਈਆਂ ਜੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਜਲੰਧਰ ਦੇ ਵਿੱਚ ਆਪਣਾ ਐਮਪੀ, ਆਪਣਾ ਸਾਥੀ ਬਣਾਈਏ। ਇਹੋ ਬੇਨਤੀਆਂ ਕਰਦਾ ਸਾਰਿਆਂ ਤੋਂ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ।
ਸ਼੍ਰੋਮਣੀ ਅਕਾਲੀ ਦਲ। ਚਲੋ ਜੀ, ਹੁਣ ਦੁਬਾਰਾ ਕਰੋ ਜੀ। ਯੂਥ ਅਕਾਲੀ ਦਲ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਬਣਨ ਤੇ ਵਿਪਨਦੀਪ ਸਿੰਘ ਸੰਨੀ ਢਿੱਲੋਂ ਜੀ, ਉਹਨਾਂ ਨੂੰ ਅਸੀਂ ਵਧਾਈਆਂ ਦੇਣ ਵਾਸਤੇ ਅੱਜ ਇੱਥੇ ਛੋਟਾ ਜਿਹਾ ਸਮਾਗਮ ਕੀਤਾ। ਨੌਜਵਾਨਾਂ 'ਚ ਬੜਾ ਉਤਸ਼ਾਹ ਆ। ਅਸੀਂ ਸਾਰੇ ਹੀ ਆਦਮਪੁਰ ਹਲਕੇ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ, ਸਰਦਾਰ ਸਰਬਜੀਤ ਸਿੰਘ ਝਿੰਜਰ ਸਾਹਿਬ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਹਲਕੇ ਦਾ ਬਹੁਤ ਮਾਣ ਕੀਤਾ, ਸੰਨੀ ਢਿੱਲੋਂ ਜੀ ਨੂੰ ਪੂਰੇ ਜ਼ਿਲ੍ਹਾ ਜਲੰਧਰ ਦਿਹਾਤੀ ਦਾ ਪ੍ਰਧਾਨ ਬਣਾਇਆ। ਔਰ ਮੈਨੂੰ ਪੂਰੀ ਆਸ ਆ, ਕਿਉਂਕਿ ਪਹਿਲਾਂ ਵੀ ਬੜੀ ਮਿਹਨਤ ਕਰਦੇ ਰਹੇ ਆ, ਵੀ ਇਹ ਸਾਰੇ ਜ਼ਿਲ੍ਹੇ 'ਚ ਜਾ ਕੇ ਤੇ ਆਦਮਪੁਰ ਹਲਕੇ ਦੇ ਪਿੰਡ-ਪਿੰਡ ਜਾ ਕੇ ਇਹ ਨੌਜਵਾਨਾਂ ਨੂੰ ਪੰਜਾਬੀਅਤ ਦੇ ਨਾਲ, ਪੰਥ ਦੇ ਨਾਲ ਜੋੜਨਗੇ, ਯੂਥ ਅਕਾਲੀ ਦਲ ਦੇ ਨਾਲ ਜੋੜਨਗੇ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਸਾਡੇ ਲੋਕ ਸਭਾ ਦੇ ਇਲੈਕਸ਼ਨ ਆ ਰਹੇ ਆ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਇਸ ਹਰਿਆਵਲ ਦਸਤੇ ਯੂਥ ਅਕਾਲੀ ਦਲ ਦੀ ਵਿਸ਼ੇਸ਼ ਭੂਮਿਕਾ ਰਹੇਗੀ। ਪਹਿਲਾਂ ਵੀ ਯੂਥ ਅਕਾਲੀ ਦਲ, ਜਦੋਂ ਵੀ ਅਕਾਲੀ ਦਲ ਦੀ ਜਿੱਤ ਹੋਈ ਆ ਪੰਜਾਬ 'ਚ, ਯੂਥ ਅਕਾਲੀ ਦਲ ਦਾ ਬਹੁਤ ਵੱਡਾ ਪ੍ਰਭਾਵ ਰਿਹਾ ਆ ਤੇ ਇਹਨਾਂ ਦਾ ਯੋਗਦਾਨ ਰਿਹਾ ਆ। ਹੁਣ ਦੁਬਾਰਾ ਤੋਂ ਆਪਾਂ ਨੂੰ ਉੱਠ ਕੇ ਕੰਮ ਕਰਨ ਦੀ ਲੋੜ ਆ, ਤਾਂ ਕਿ ਆਪਣੀ ਪਾਰਟੀ ਜਿਹੜੀ ਹੈ ਖੇਤਰੀ ਪਾਰਟੀ, ਰੀਜਨਲ ਪਾਰਟੀ ਜਿਹੜੀ ਜ਼ਰੂਰੀ ਆ ਪੰਜਾਬ ਵਾਸਤੇ, ਉਹਨੂੰ ਆਪਾਂ ਮਜ਼ਬੂਤ ਕਰੀਏ ਤੇ ਯੂਥ ਅਕਾਲੀ ਦਲ ਪਿੰਡ-ਪਿੰਡ ਇਹਦੇ ਇਕਾਈਆਂ ਬਣਨ ਤੇ ਆਪਾਂ ਤਕੜੇ ਹੋਈਏ, ਮਜ਼ਬੂਤ ਹੋਈਏ। ਪੰਜਾਬ ਦੀਆਂ ਬਹੁਤ ਸਾਰੀਆਂ ਮੰਗਾਂ ਆ, ਬਹੁਤ ਸਾਰੀਆਂ ਲੋੜਾਂ ਆ, ਪੰਜਾਬ ਦੇ ਮਜ਼ਦੂਰ ਦੀ, ਕਿਸਾਨ ਦੀ, ਦੁਕਾਨਦਾਰ ਦੀ, ਇੰਡਸਟਰੀ ਦੀ, ਪੜ੍ਹਾਈ ਦੀ, ਗਰੀਬਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ, ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਉਹਨਾਂ ਨੂੰ ਦੂਰ ਕਰ ਸਕਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਮੁੱਚੀ ਅਕਾਲੀ ਲੀਡਰਸ਼ਿਪ, ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਾਡੇ ਮਾਝੇ ਦੇ ਜਰਨੈਲ ਸਰਦਾਰ ਵਿਕਰਮਜੀਤ ਸਿੰਘ ਜੀ ਮਜੀਠੀਆ ਸਾਹਿਬ, ਸਾਡੇ ਯੂਥ ਦੇ ਪੰਜਾਬ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਜੀ ਝਿੰਜਰ ਸਾਹਿਬ, ਸਾਡੇ ਹਲਕੇ ਦੀ ਰਹਿਨੁਮਾਈ ਕਰਦੇ ਸ਼੍ਰੀ ਪਵਨ ਕੁਮਾਰ ਜੀ ਟੀਨੂ ਸਾਹਿਬ, ਸਮੁੱਚੀ ਲੀਡਰ ਦਾ, ਸਮੁੱਚੇ ਅਕਾਲੀ ਦਲ ਦੇ ਜਥੇਦਾਰ ਸਾਹਿਬ ਗੁਰਦਿਆਲ ਸਿੰਘ ਜੀ ਨਿੱਝਰ ਸਾਹਿਬ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤਾਂ ਮੈਂ ਭਾਜੀ ਨੂੰ, ਟੀਨੂ ਸਾਹਿਬ ਨੂੰ, ਪਾਰਟੀ ਦੀ ਲੀਡਰਸ਼ਿਪ ਨੂੰ ਯਕੀਨ ਦਿਵਾਉਂਦਾ ਆ, ਮੈਂ ਆਪਣੀ ਜ਼ਿੰਮੇਵਾਰੀ ਜਿਹੜੀ ਮੈਨੂੰ ਪਾਰਟੀ ਨੇ ਦਿੱਤੀ ਆ, ਮੈਂ ਪੂਰੀ ਤਨਦੇਹੀ ਨਾਲ ਤਾਂ ਆਪਣੀ ਲਗਨ ਨਾਲ ਨਿਭਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦੇ ਦੇ ਉਮੀਦਵਾਰ ਆਪਣੇ ਲੜਨ ਲੱਗ ਪਏ ਆ ਤੇ ਆਪਾਂ ਆਪਾਂ ਢਿੱਲ ਨਾ ਵਰਤੀਏ। ਪਿਛਲੀ ਵਾਰੀ ਆਪਾਂ ਢਿੱਲ ਵਰਤ ਗਏ ਸੀ ਤਾਂ ਉਹਦਾ ਆਪਾਂ ਨੂੰ ਖਮਿਆਜਾ ਭੁਗਤਣਾ ਪਿਆ। ਸੋ ਕਈ ਵਾਰੀ ਆਪਾਂ ਨੂੰ ਹੋ ਜਾਂਦਾ ਵੀ ਆਪਾਂ ਜਿੱਤਿਓ ਆ, ਆਪਾਂ ਨੂੰ ਹੁਣ ਕੀ ਲੋੜ ਆ, ਪਰ ਨਹੀਂ, ਆਖਰੀ ਦਮ ਤੱਕ ਇਹ ਲੜਾਈ ਲੜਨੀ ਚਾਹੀਦੀ ਹੈ। ਔਰ ਜਿਹੜੇ ਵੋਟਾਂ ਪੈਣ ਤੱਕ, ਵੋਟਾਂ ਜਿੰਨਾ ਚਿਰ ਖਤਮ ਨਹੀਂ ਹੋ ਜਾਂਦੀਆਂ ਨਾ, ਓਨਾ ਚਿਰ ਆਪਣਾ ਸੰਘਰਸ਼ ਜਾਰੀ ਰਹਿਣਾ ਚਾਹੀਦਾ। ਤੇ ਦੂਸਰੀ ਇਹ ਵੀ ਮੈਂ ਅਪੀਲ ਕਰੂੰਗਾ ਕਿ ਮੈਨੂੰ ਯਾਦ ਆ ਕਿ ਜਦੋਂ ਅਟਵਾਲ ਸਾਹਿਬ ਨੂੰ ਟਿਕਟ ਮਿਲੀ ਤੇ ਸਾਨੂੰ ਸੱਦਿਆ ਇਹ ਸਲਾਹ ਲਈ ਵੀ ਤੁਹਾਡੇ ਹਲਕੇ ਨੂੰ ਪਾਰਲੀਮੈਂਟ ਦਾ ਉਮੀਦਵਾਰ ਕਿਹੜਾ ਦਈਏ, ਔਰ ਸਭ ਤੋਂ ਪਹਿਲਾਂ ਮੈਂ ਵਿਰੋਧ ਕੀਤਾ ਸੀ ਤੇ ਇਹ ਅਟਵਾਲ।